ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਗਗਨ ਦਮਾਮਾ ਬਾਜਿਆ ਨਾਵਲ ਬਾਰੇ ਆਲੋਚਨਾਤਮਕ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਚਰਚਾ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਲਾਹੇਵੰਦ ਸਾਬਿਤ ਹੋਵੇਗੀ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਵੀ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ, ਤੇ ਨਾਲ ਹੀ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਲਵੋ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸਹਿਯੋਗ ਸ਼ਾਮਿਲ ਹੋ ਸਕੇ। ਸੋ ਆਓ ਜੋੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਭੂਮਿਕਾ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਗਗਨ ਦਮਾਮਾ ਬਾਜਿਓ ਨਾਵਲ ਪ੍ਰਸਿੱਧ ਨਾਵਲਕਾਰ ਨਾਨਕ ਸਿੰਘ ਦਾ ਲਿਖਿਆ ਹੋਇਆ ਹੈ। ਇਹ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲਿਖਿਆ ਗਿਆ ਆਖਰੀ ਨਾਵਲ ਸੀ, ਜੋ 1967 ਈਸਵੀ ਦੇ ਵਿੱਚ ਲਿਖਿਆ ਗਿਆ ਅਤੇ ਇਸ ਨਾਵਲ ਦੇ ਵਿੱਚ ਉਹਨਾਂ ਨੇ ਹਿੰਦ ਪਾਕ ਯੁੱਧ, ਜੋ ਕਿ 1965 ਈਸਵੀ ਦੇ ਵਿੱਚ ਲੜਿਆ ਗਿਆ ਸੀ, ਉਸ ਘਟਨਾ ਨੂੰ ਆਧਾਰ ਬਣਾਇਆ ਹੈ। ਨਾਨਕ ਸਿੰਘ ਨੇ ਇਸ ਨਾਵਲ ਰਾਹੀਂ ਵਿਅਕਤੀਵਾਦੀ ਆਦਰਸ਼ਵਾਦ ਨੂੰ ਬਿਆਨ ਕੀਤਾ ਹੈ। ਆਪ ਨੇ ਪੰਜਾਬੀ ਵਿੱਚ ਸਭ ਤੋਂ ਵਧੇਰੇ 4 ਦਰਜਨ ਦੇ ਲਗਭਗ ਨਾਵਲ ਲਿਖੇ ਹਨ ਤੇ ਨਾਨਕ ਸਿੰਘ ਦੇ ਨਾਵਲ ਆਮ ਜਨਜੀਵਨ, ਸਮਾਜਿਕ ਤੇ ਰਾਜਨੀਤਿਕ ਸਮੱਸਿਆਵਾਂ ਦੇ ਨਾਲ ਜੁੜੇ ਹੋਏ ਹੁੰਦੇ ਹਨ। ਉਹ ਮਾਨਵਵਾਦੀ ਹੈ ਤੇ ਰਾਸ਼ਟਰਵਾਦੀ ਵੀ ਹੈ, ਪਰ ਉਸ ਦਾ ਸਮੁੱਚਾ ਦ੍ਰਿਸ਼ਟੀਕੋਣ ਜੋ ਹੈ ਉਹ ਸੁਧਾਰਵਾਦੀ ਹੈ। ਕਿਤੇ-ਕਿਤੇ ਉਹ ਕ੍ਰਾਂਤੀਕਾਰੀ ਸੰਘਰਸ਼ ਦਾ ਸਮਰਥਨ ਵੀ ਕਰਦਾ ਨਜ਼ਰ ਆਉਂਦਾ ਹੈ, ਪਰ ਆਦਰਸ਼ ਅਤੇ ਨੈਤਿਕਤਾ ਉਸ ਦੇ ਲੇਖਣੀ ਦੇ ਮੁੱਖ ਉਦੇਸ਼ ਹਨ। ਉਸ ਦੇ ਪਾਤਰ ਮਾਨਵਤਾ ਦੇ ਪੁਤਲੇ ਹੁੰਦੇ ਹਨ, ਜਿਨ੍ਹਾਂ ਉੱਤੇ ਉਪਭਾਵੁਕਤਾ ਦਾ ਰੰਗ ਚੜ੍ਹਿਆ ਹੁੰਦਾ ਹੈ। ਜਿੱਥੋਂ ਤੱਕ ਗਗਨ ਦਮਾਮਾ ਬਾਜਿਆ ਨਾਵਲ ਦੇ ਵਿਸ਼ਾ ਪੱਖ ਦਾ ਸਵਾਲ ਹੈ, ਨਾਵਲਕਾਰ ਨੇ ਇਹ ਨਾਵਲ 1965 ਈਸਵੀ ਦੇ ਵਿੱਚ ਲਿਖਿਆ, ਜਿਵੇਂ ਕਿ 1965 ਈਸਵੀ ਦੇ ਹਿੰਦ ਪਾਕ ਯੁੱਧ ਦੇ ਵਰਣਨ ਨੂੰ ਆਧਾਰ ਬਣਾ ਕੇ ਲਿਖਿਆ। ਇਸ ਨਾਵਲ ਦੇ ਵਿੱਚ ਨਾਵਲਕਾਰ ਨੇ ਜੰਗ ਸਮੇਂ ਆਉਣ ਵਾਲੀਆਂ ਮੁਸੀਬਤਾਂ ਦੇ ਨਾਲ-ਨਾਲ ਮੋਤੀ ਤੇ ਰਾਣੋ, ਜੋ ਕਿ ਇਸ ਨਾਵਲ ਦੇ ਨਾਇਕ ਅਤੇ ਨਾਇਕਾ ਹਨ, ਦੇ ਜੀਵਨ ਦੇ ਉਲਝੇ ਹੋਏ ਰਿਸ਼ਤਿਆਂ ਦਾ ਚਿੱਤਰਣ ਵੀ ਕੀਤਾ ਹੈ। ਇਸ ਨਾਵਲ ਦੇ ਵਿੱਚ ਕੁੱਲ 51 ਅਧਿਆਏ ਹਨ ਅਤੇ ਨਾਵਲ ਦਾ ਆਰੰਭ ਨਾਵਲਕਾਰ ਨੇ ਪਿਛਲਖੁਰੀ ਝਾਤ ਦੇ ਨਾਲ ਕੀਤਾ ਹੈ। ਪਿਛਲਖੁਰੀ ਝਾਤ ਤੋਂ ਮਤਲਬ ਹੈ ਕਿ ਨਾਵਲ ਦਾ ਨਾਇਕ ਜੋ ਮੋਤੀ ਸਿੰਘ ਹੈ, ਉਹ ਨਾਵਲ ਦੇ ਮੱਧ ਦੇ ਵਿੱਚ ਨਾਇਕਾ ਨੂੰ ਇੱਕ ਚਿੱਠੀ ਲਿਖਦਾ ਹੈ ਤੇ ਉਸ ਚਿੱਠੀ ਨੂੰ ਆਧਾਰ ਬਣਾ ਕੇ ਨਾਵਲਕਾਰ ਨਾਨਕ ਸਿੰਘ ਨੇ ਪਹਿਲੇ ਅਧਿਆਏ ਤੋਂ ਇਸ ਨਾਵਲ ਦੀ ਸ਼ੁਰੂਆਤ ਜੋ ਹੈ ਇਸ ਚਿੱਠੀ ਰਾਹੀਂ ਕੀਤੀ ਹੈ। ਭਾਵ ਪਿਛਲੀ ਘਟਨਾ ਨੂੰ ਆਰੰਭ ਦੇ ਵਿੱਚ ਲਿਆ ਕੇ ਉਸ ਤੋਂ ਫਿਰ ਸਾਰੀ ਘਟਨਾ ਦੇ ਬਾਰੇ ਚਾਨਣਾ ਪਾਉਣਾ, ਇਸ ਨੂੰ ਪਿਛਲਖੁਰੀ ਝਾਤ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਭਾਰਤ ਪਾਕ ਜੰਗ ਦਾ ਵਰਣਨ। ਨਾਵਲਕਾਰ 1965 ਦੇ ਸਤੰਬਰ ਮਹੀਨੇ ਵਿੱਚ ਪੰਜਾਬ ਦੀ ਧਰਤੀ ਉੱਤੇ ਲੜੀ ਗਈ ਭਾਰਤ ਪਾਕ ਲੜਾਈ ਨੂੰ ਆਧਾਰ ਬਣਾ ਕੇ ਨਾਵਲ ਦੀ ਰਚਨਾ ਕਰਦਾ ਹੈ, ਜਿਸ ਵਿੱਚ ਭਾਰਤੀ, ਖਾਸ ਕਰਕੇ ਪੰਜਾਬੀਆਂ ਨੇ ਆਪਣੀ ਪਰੰਪਰਾ "ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ" ਅਤੇ "ਜਾਏ ਲੜੂੰ ਅਰ ਸਿਉ ਜਬ ਨਿਸ਼ਚੈ ਕਰ ਆਪਣੀ ਜੀਤ ਕਰੂੰ" ਅਨੁਸਾਰ ਦੁਸ਼ਮਣ ਨਾਲ ਲੋਹਾ ਲਿਆ ਤੇ ਜਿੱਤ ਹਾਸਲ ਕੀਤੀ। ਇਸ ਨਾਵਲ ਵਿੱਚ ਨਾਵਲਕਾਰ ਨੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਦੀ ਦੇਸ਼ ਭਗਤੀ ਦੀ ਭਾਵਨਾ, ਸਿਰੜ ਅਤੇ ਵਿਲੱਖਣ ਜਜ਼ਬੇ ਨੂੰ ਉਜਾਗਰ ਕਰਨ ਦੇ ਨਾਲ-ਨਾਲ ਦਰਸਾਇਆ ਹੈ ਕਿ ਜੰਗ ਜੋ ਹੈ, ਇਹ ਨਾਮੁਰਾਦ ਜੰਗ ਜਿਹੜੇ ਨੇ, ਇਹ ਪਲਾਂ ਛਿਣਾਂ ਦੇ ਵਿੱਚ ਅਣਗਿਣਤ ਮਾਪਿਆਂ ਨੂੰ ਨਿਪੁੱਤੇ ਕਰ ਜਾਂਦੇ ਹਨ। ਵੇਂਹਦਿਆਂ ਹੀ ਵੇਂਹਦਿਆਂ ਹਜ਼ਾਰਾਂ ਸੁਹਾਗਣਾਂ ਦੇ ਸੰਧੂਰ ਉਜੜ ਜਾਂਦੇ ਹਨ। ਇਸ ਤਰ੍ਹਾਂ ਨਾਵਲਕਾਰ ਨੇ ਜੰਗ ਵਿਰੋਧੀ ਭਾਵਨਾਵਾਂ ਨੂੰ ਉਤਸ਼ਾਹਿਤ ਕਰਨ ਦਾ ਯਤਨ ਕੀਤਾ ਹੈ। ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਨਾਵਲ ਦਾ ਨਾਇਕ ਮੋਤੀ ਸਿੰਘ ਵੀ ਆਪਣੇ ਅੰਤਿਮ ਸਮੇਂ ਦੇ ਵਿੱਚ ਹਸਪਤਾਲ ਦੇ ਵਿੱਚ ਰਾਣੋ ਨੂੰ ਕੁਝ ਅਜਿਹੇ ਸ਼ਬਦਾਂ ਵਿੱਚ ਹੀ ਬਿਆਨ ਕਰਦਾ ਹੈ ਕਿ ਕਿੰਨਾ ਚੰਗਾ ਹੁੰਦਾ ਜੇ ਕਦੀ ਪਾਕਿਸਤਾਨ ਜੰਗਬੰਦੀ ਦੀਆਂ ਸ਼ਰਤਾਂ ਨੂੰ ਤੋੜ ਕੇ ਲੜਾਈ ਦੀ ਬੁਝਦੀ ਅੱਗ ਉੱਤੇ ਮੁੜ ਕੇ ਤੇਲ ਨਾ ਪਲਟਦਾ। ਮੇਰੀ ਸਮਝੇ ਤਾਂ ਰਾਣੋ, ਇਸ ਵਿੱਚ ਸਾਰਾ ਕਸੂਰ ਹੈ ਹੀ ਅਯੂਬ ਵਰਗੇ ਭੇਡੂ ਜ਼ਿਹਨੀਅਤ ਵਾਲੇ ਲੋਕਾਂ ਦਾ ਹੈ, ਜਿਹੜੇ ਦੂਸਰਿਆਂ ਨੂੰ ਮਰਵਾਈ ਜਾਂਦੇ ਹਨ ਤੇ ਆਪ ਲਾਂਭੇ ਬੈਠੇ ਤਮਾਸ਼ਾ ਵੇਖਦੇ ਹਨ। ਮੈਂ ਸੋਚਦਾ ਰਾਣੋ, ਕਦੀ ਉਹ ਲੋਕ ਆਪਣੇ ਪੁੱਤਰਾਂ ਭਤੀਜਿਆਂ ਨੂੰ ਲੜਾਈ ਦੇ ਭੱਠ ਵਿੱਚ ਝੋਕਦੇ ਤਾਂ ਉਹਨਾਂ ਨੂੰ ਆਟੇ ਦਾਲ ਦਾ ਭਾਅ ਪਤਾ ਲੱਗ ਜਾਂਦਾ। ਭਾਵ ਲੜਾਈ ਲਵਾਉਣ ਵਾਲੇ ਤੇ ਲੜਾਈ ਲੜਨ ਵਾਲੇ, ਇਹਨਾਂ ਦੀ ਜ਼ਿਹਨੀਅਤ ਦੇ ਵਿੱਚ ਜ਼ਮੀਂ ਆਸਮਾਨ ਦਾ ਅੰਤਰ ਹੁੰਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਜੰਗ ਸਮੇਂ ਦੇ ਆਰਥਿਕ ਹਾਲਾਤ। ਭਾਰਤ ਪਾਕ ਦੀ ਵੰਡ ਵੇਲੇ ਲੋਕਾਂ ਨੂੰ ਬਹੁਤ ਹੀ ਔਕੜਾਂ ਦਾ ਸਾਹਮਣਾ ਕਰਨਾ ਪਿਆ। ਲੱਖਾਂ ਲੋਕ ਘਰੋਂ ਬੇਘਰ ਹੋ ਗਏ, ਬਹੁਤ ਸਾਰੇ ਲੋਕ ਆਪਣੇ ਪਰਿਵਾਰਾਂ ਤੋਂ ਵਿਛੜ ਗਏ। ਉਹ ਲੋਕ ਭਾਰਤ ਵਿੱਚ ਆ ਕੇ ਰਿਫਿਊਜੀਆਂ ਦੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਸਨ। ਪਾਕਿਸਤਾਨ ਤੋਂ ਭਾਰਤ ਆਏ ਜਾਂ ਭਾਰਤ ਤੋਂ ਪਾਕਿਸਤਾਨ ਗਏ ਲੋਕਾਂ ਦੀਆਂ ਆਰਥਿਕ ਤੰਗੀਆਂ ਦਾ ਜਿਹੜਾ ਹਾਲ ਵੀ ਇਸ ਨਾਵਲ ਦੇ ਵਿੱਚ ਬਿਆਨ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਪਰਾਏ ਮੁਲਕ ਦੇ ਵਿੱਚ ਆਰਥਿਕ ਤੰਗੀਆਂ ਤੁਰਸ਼ੀਆਂ ਦਾ ਜੀਵਨ ਬਤੀਤ ਕਰਨਾ ਪੈਂਦਾ ਹੈ। ਰਾਮ ਸਿੰਘ ਭਾਰਤ ਵਿੱਚ ਰਿਫਿਊਜੀ ਬਣ ਕੇ ਰਹਿ ਰਿਹਾ ਸੀ। ਉਸ ਨੂੰ ਪਾਕਿਸਤਾਨ ਵਾਲੀ ਜ਼ਮੀਨ ਜਾਇਦਾਦ ਛੱਡਣੀ ਪਈ। ਸਰਕਾਰ ਵੱਲੋਂ ਉਹਨਾਂ ਨੂੰ ਜ਼ਮੀਨ ਦੇ ਬਦਲੇ ਵਿੱਚ ਜ਼ਮੀਨ ਤਾਂ ਦੇ ਦਿੱਤੀ ਗਈ, ਪਰ ਉਹ ਬਹੁਤ ਘੱਟ ਸੀ ਤੇ ਬੜੀ ਹੇਰ-ਫੇਰ ਵਾਲੀ ਜ਼ਮੀਨ ਸੀ। ਦੂਜੇ ਪਾਸੇ ਬਿਸ਼ਨ ਦਾਸ ਜੋ ਸੀ, ਉਹ ਪਾਕਿਸਤਾਨ ਦੇ ਵਿੱਚ ਪਟਵਾਰੀ ਹੋਣ ਸਦਕਾ ਚੋਖੀ ਕਮਾਈ ਕਰ ਲੈਂਦਾ ਸੀ, ਵਧੀਆ ਖੁਸ਼ਹਾਲ ਜੀਵਨ ਜਿਉ ਰਿਹਾ ਸੀ। ਪਰ ਵੰਡ ਤੋਂ ਬਾਅਦ ਉਸ ਨੂੰ ਪਟਵਾਰੀ ਦੀ ਨੌਕਰੀ ਤਾਂ ਨਹੀਂ ਮਿਲਦੀ, ਉਸ ਦੀ ਥਾਵੇਂ ਉਸ ਨੂੰ ਮੁਨਸ਼ੀਗਿਰੀ ਦੇ ਵਿੱਚ ਹੀ, ਭਾਵ ਇੱਕ ਵਕੀਲ ਦੇ ਨਾਲ ਮੁਨਸ਼ੀ ਦੀ ਨੌਕਰੀ ਕਰਦੇ ਹੀ ਉਸ ਨੂੰ ਸਬਰ ਕਰਨਾ ਪੈਂਦਾ ਹੈ, ਜਿਸ ਸਦਕਾ ਉਸ ਦੇ ਆਰਥਿਕ ਹਾਲਾਤ ਅਣਸੁਖਾਵੇਂ ਹੋ ਗਏ। ਇਸ ਤਰ੍ਹਾਂ ਉਦੋਂ ਲੱਖਾਂ ਲੋਕਾਂ ਨੂੰ ਆਰਥਿਕ ਮੰਦਵਾੜੇ ਦਾ ਸ਼ਿਕਾਰ ਹੋਣਾ ਪਿਆ।
ਦੂਜੇ ਪਾਸੇ ਅੰਤਰਜਾਤੀ ਵਿਆਹ ਦੀ ਸਮੱਸਿਆ ਦਾ ਵੀ ਉਲੀਕਣ ਕੀਤਾ ਹੈ ਇਸ ਨਾਵਲ ਦੇ ਵਿੱਚ ਕਿ ਅੰਤਰਜਾਤੀ ਵਿਆਹ ਜੋ ਹੈ, ਇਸ ਨੂੰ ਸਾਡਾ ਸਮਾਜ ਕਦੇ ਵੀ ਸਵੀਕਾਰ ਨਹੀਂ ਕਰਦਾ। ਮੋਤੀ ਤੇ ਰਾਣੋ ਜਿਹੜੇ ਨੇ, ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੈ। ਰਾਣੋ ਦੇ ਘਰ ਦੇ ਵਿਆਹ ਲਈ ਬਾਅਦ ਦੇ ਵਿੱਚ ਮੰਨ ਜਾਂਦੇ ਹਨ, ਹਾਲਾਂਕਿ ਪਹਿਲਾਂ ਮੋਤੀ ਜੋ ਹੈ ਬੜਾ ਅਵਾਰਾਗਰਦ ਕਿਸਮ ਦਾ ਮੁੰਡਾ ਹੈ, ਪਰ ਜਦੋਂ ਉਹ ਫੌਜ ਦੇ ਵਿੱਚ ਭਰਤੀ ਹੋ ਕੇ ਬਿਲਕੁਲ ਸਿਆਣਾ ਸੁਲਝਿਆ ਹੋਇਆ ਇਨਸਾਨ ਬਣ ਜਾਂਦਾ ਹੈ, ਤਾਂ ਮੋਤੀ ਦੇ ਨਾਲ ਆਪਣੀ ਧੀ ਰਾਣੋ ਦੇ ਵਿਆਹ ਲਈ ਰਾਣੋ ਦੇ ਮਾਪੇ ਜਿਹੜੇ ਨੇ ਰਜ਼ਾਮੰਦ ਹੋ ਜਾਂਦੇ ਹਨ। ਮੋਤੀ ਸਿੱਖ ਧਰਮ ਨਾਲ ਸੰਬੰਧ ਰੱਖਦਾ ਹੈ ਤੇ ਰਾਣੋ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੀ ਹੈ। ਦੋਵੇਂ ਪਰਿਵਾਰ ਰਫਿਊਜੀਆਂ ਦੀ ਬਸਤੀ ਦੇ ਵਿੱਚ ਰਹਿ ਰਹੇ ਸਨ। ਰਾਣੋ ਨੂੰ ਜਦੋਂ ਮੋਤੀ ਦੇ ਫੌਜ ਵਿੱਚ ਭਰਤੀ ਹੋਣ ਦਾ ਪਤਾ ਲੱਗਦਾ ਹੈ ਤੇ ਰਾਣੋ ਦੇ ਘਰ ਵਾਲੇ ਉਹਨਾਂ ਦੇ ਵਿਆਹ ਲਈ ਰਾਜੀ ਹੋ ਜਾਂਦੇ ਹਨ, ਪਰ ਜਦੋਂ ਇਸ ਰਿਸ਼ਤੇ ਦਾ ਆਂਢਣਾਂ ਗੁਆਂਢਣਾਂ ਨੂੰ ਪਤਾ ਚੱਲਦਾ ਹੈ ਤਾਂ ਉਹ ਵੰਨ ਸੁਵੰਨੀਆਂ ਗੱਲਾਂ ਕਰਦੀਆਂ ਹਨ, ਜਿਵੇਂ ਵੇਖੋ ਨੀ ਚੰਗੀ ਭਲੀ ਦੀ ਮੱਤ ਮਾਰੀ ਗਈ, ਭਲਾ ਹਿੰਦੂ ਮੁੰਡਿਆਂ ਦਾ ਕਿਤੇ ਕਾਲ ਪੈ ਗਿਆ ਸੀ ਜਹਾਨ ਵਿੱਚ। ਭਾਵ ਜੋ ਮਾਪੇ ਹਨ ਉਹਨਾਂ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਹੈ, ਪਰ ਸਾਡਾ ਸਮਾਜ ਜਿਹੜਾ ਹੈ ਅਜਿਹੇ ਰਿਸ਼ਤਿਆਂ ਨੂੰ ਮਾਪਿਆਂ ਦੀ ਰਜ਼ਾਮੰਦੀ ਦੇ ਬਾਵਜੂਦ ਵੀ ਆਪਣੀ ਰਜ਼ਾਮੰਦੀ ਛੇਤੀ ਕੀਤਿਆਂ ਨਹੀਂ ਦਿੰਦਾ। ਸੋ ਸਪਸ਼ਟ ਹੈ ਕਿ ਸਮਾਜ ਅੰਤਰਜਾਤੀ ਵਿਆਹ ਨੂੰ ਚੰਗਾ ਨਹੀਂ ਸਮਝਦਾ। ਬੇਸ਼ੱਕ ਆਧੁਨਿਕ ਸਮੇਂ ਦੇ ਵਿੱਚ ਇਸ ਵਿਸ਼ੇ ਪੱਖੋਂ ਕਾਫੀ ਤਬਦੀਲੀ ਆ ਚੁੱਕੀ ਹੈ, ਪਰ ਫਿਰ ਵੀ ਲੋਕ ਆਪਣੀ ਹੀ ਜਾਤੀ ਵਿੱਚ ਵਿਆਹ ਕਰਵਾਉਣ ਨੂੰ ਜੋ ਹੈ ਚੰਗਾ ਸਮਝਦੇ ਹਨ। ਸਮਾਜ ਅੰਤਰਜਾਤੀ ਵਿਆਹ ਕਰਵਾਉਣ ਵਾਲੇ ਜੋੜਿਆਂ ਨੂੰ ਖਾਸ ਕਰਕੇ ਚੰਗੀ ਦ੍ਰਿਸ਼ਟੀ ਦੇ ਨਾਲ ਨਹੀਂ ਵੇਖਦਾ। ਇਸ ਤੋਂ ਬਾਅਦ ਆ ਜਾਂਦਾ ਹੈ ਅਗਲਾ ਪੁਆਇੰਟ ਕਿ ਇਸ ਨਾਵਲ ਦੇ ਵਿੱਚ ਔਲਾਦ ਦਾ ਮਾਪਿਆਂ ਨੂੰ ਔਲਾਦ ਹੋਣ ਦੇ ਬਾਵਜੂਦ ਵੀ ਔਲਾਦ ਦਾ ਸੁੱਖ ਨਹੀਂ ਮਿਲਿਆ। ਗਗਨ ਦਮਾਮਾ ਬਾਜਿਆ ਨਾਵਲ ਵਿੱਚ ਰਾਮ ਸਿੰਘ ਅਤੇ ਤਾਰੋ ਆਪਣੇ ਪੁੱਤਰ ਮੋਤੀ ਨੂੰ ਪੜ੍ਹਾਉਣ ਲਿਖਾਉਣ ਵਿੱਚ ਕੋਈ ਕਸਰ ਤਾਂ ਨਹੀਂ ਛੱਡਦੇ, ਪਰ ਮੋਤੀ ਪੜ੍ਹਨ ਦੀ ਥਾਂ ਸਾਰਾ ਦਿਨ ਗੁਲੇਲਬਾਜ਼ੀ ਕਰਦਾ ਹੈ, ਬੱਚਿਆਂ ਨੂੰ ਮਾਰਦਾ ਕੁੱਟਦਾ ਹੈ, ਅਵਾਰਾਗਰਦ ਮੁੰਡਿਆਂ ਦੇ ਨਾਲ ਰਲ ਕੇ ਜੰਗਲ ਦੇ ਵਿੱਚ ਘੁੱਗੀਆਂ ਕਬੂਤਰ ਸ਼ਿਕਾਰ ਕਰਦਾ ਹੈ ਉਹਨਾਂ ਦੇ। ਉਸਦੇ ਮਾਪੇ ਪੁੱਤਰ ਹੁੰਦੇ ਹੋਏ ਵੀ ਔਲਾਦ ਮੋਤੀ ਤੋਂ ਕੋਈ ਜ਼ਿਆਦਾ ਸੁੱਖ ਨਹੀਂ ਮਾਣ ਸਕੇ। ਮੋਤੀ ਦਾ ਪਿਤਾ ਰਾਮ ਸਿੰਘ ਮੋਤੀ ਤੋਂ ਅੱਤ ਦਾ ਦੁਖੀ ਹੈ। ਉਹ ਕੁਝ ਦਿਨ ਬਿਮਾਰ ਰਹਿਣ ਤੋਂ ਬਾਅਦ ਅੰਤ ਮੌਤ ਦੇ ਮੂੰਹ ਵਿੱਚ ਸਮਾ ਜਾਂਦਾ ਹੈ। ਮੋਤੀ ਦੀ ਮਾਂ ਤਾਰੋ ਆਪਣੇ ਪੁੱਤਰ ਦੇ ਉਲਾਂਭੇ ਸੁਣਦੀ ਹੋਈ ਦੁਖੀ ਰਹਿੰਦੀ ਹੈ। ਮੋਤੀ ਮਾਂ ਨੂੰ ਵੀ ਬੁਰਾ ਭਲਾ ਕਹਿੰਦਾ ਹੈ ਤੇ ਅੰਤ ਵੇਲੇ ਘਰੋਂ ਜਦ ਚਲਾ ਜਾਂਦਾ ਹੈ ਤਾਂ ਵਾਪਸ ਪਰਤ ਕੇ ਨਹੀਂ ਆਉਂਦਾ। ਉਸ ਦੀ ਮਾਂ ਅੰਤ ਸਮੇਂ ਤੱਕ ਪੁੱਤਰ ਦਾ ਰਾਹ ਤੱਕਦੀ ਰਹਿੰਦੀ ਹੈ। ਉਹ ਜਦੋਂ ਲੜਦਾ ਲੜ ਕੇ ਗਿਆ ਹੈ, ਵਾਪਸ ਮੁੜ ਕੇ ਨਹੀਂ ਆਇਆ, ਨਾ ਹੀ ਉਸਨੇ ਆਪਣੀ ਮਾਂ ਦੀ ਅਰਥੀ ਨੂੰ ਮੋਢਾ ਦਿੱਤਾ। ਇਸ ਤਰ੍ਹਾਂ ਉਸਨੇ ਕਦੇ ਵੀ ਆਪਣੇ ਮਾਤਾ ਪਿਤਾ ਨੂੰ ਕੋਈ ਸੁੱਖ ਨਹੀਂ ਦਿੱਤਾ ਅਤੇ ਨਾ ਹੀ ਉਹਨਾਂ ਦਾ ਕਦੀ ਸਹਾਰਾ ਬਣਿਆ।
ਆਦਰਸ਼ਵਾਦੀ ਦ੍ਰਿਸ਼ਟੀਕੋਣ। ਗਗਨ ਦਮਾਮਾ ਬਾਜਿਆ ਨਾਵਲ ਦੇ ਵਿੱਚ ਨਾਨਕ ਸਿੰਘ ਵਿਅਕਤੀਵਾਦੀ ਆਦਰਸ਼ਵਾਦ ਦਾ ਦ੍ਰਿਸ਼ਟੀਕੋਣ ਪੇਸ਼ ਕਰਦਾ ਹੈ। ਨਾਵਲ ਦੇ ਨਾਇਕ ਨੂੰ ਆਦਰਸ਼ਵਾਦੀ ਵਿਅਕਤੀ ਦੇ ਤੌਰ ਤੇ ਪੇਸ਼ ਕੀਤਾ ਗਿਆ ਹੈ। ਮੋਤੀ ਸਿੰਘ ਬੇਸ਼ੱਕ ਬਚਪਨ ਵਿੱਚ ਵਿਗੜਿਆ ਹੋਇਆ ਸੀ, ਪਰ ਅੰਤ ਭਲੇ ਦਾ ਭਲਾ ਦੇ ਅਖਾਣ ਮੁਤਾਬਕ ਉਹ ਬਚਪਨ ਦੇ ਵਿੱਚ ਬੇਸ਼ੱਕ ਸਾਰਾ ਸਾਰਾ ਦਿਨ ਘਰੋਂ ਬਾਹਰ ਰਹਿੰਦਾ ਸੀ, ਕਦੇ ਘਰ ਨਹੀਂ ਸੀ ਪਰਤਦਾ, ਅਵਾਰਾਗਰਦ ਦੋਸਤਾਂ ਦੇ ਨਾਲ ਘੁੰਮਦਾ ਫਿਰਦਾ ਸੀ, ਗੁਲੇਲਬਾਜ਼ੀ ਕਰਦਾ ਸੀ, ਪੰਛੀਆਂ ਦਾ ਸ਼ਿਕਾਰ ਕਰਦਾ ਸੀ, ਕਦੇ ਰੋਟੀ ਖਾਂਦਾ, ਕਦੇ ਨਾ ਖਾਂਦਾ, ਮਾਪਿਆਂ ਨਾਲ ਲੜਦਾ। ਉਸ ਦੀ ਮਾਂ ਮੌਤ ਦੇ ਮੂੰਹ ਵਿੱਚ ਸਮਾ ਜਾਂਦੀ ਹੈ ਤਾਂ ਉਸ ਦੇ ਅੰਤਿਮ ਸੰਸਕਾਰ ਤੱਕ ਤੇ ਵੀ ਨਹੀਂ ਪੁੱਜਦਾ। ਘਰੋਂ ਜਾਣ ਲੱਗਿਆਂ ਰਾਣੋ ਨਾਲ ਵੀ ਲੜਦਾ ਝਗੜਦਾ, ਉਸ ਨੂੰ ਬੁਰਾ ਭਲਾ ਕਹਿ ਕੇ ਜਾਂਦਾ ਹੈ, ਪਰ ਘਰੋਂ ਨਿਕਲਣ ਤੋਂ ਬਾਅਦ ਕਈ ਦਿਨ ਭੁੱਖਾ ਪਿਆਸਾ ਇੱਧਰ ਉੱਧਰ ਭਟਕਦਾ ਰਹਿੰਦਾ ਹੈ ਤੇ ਆਖਰ ਉਸ ਦੀ ਕਿਸਮਤ ਉਸ ਨੂੰ ਸਿੱਧੇ ਰਾਹੇ ਜਾਂ ਸਿੱਧੇ ਪਾਸੇ ਲੈ ਤੁਰਦੀ ਹੈ। ਉਹ ਫੌਜ ਦੇ ਵਿੱਚ ਭਰਤੀ ਹੋ ਜਾਂਦਾ ਹੈ। ਉਸ ਨੂੰ ਜ਼ਿੰਦਗੀ ਦਾ ਇੱਕ ਮਿਸ਼ਨ ਮਿਲ ਜਾਂਦਾ ਹੈ। ਕੁਝ ਕਰਨ ਦੇ ਲਈ ਉਸਦੇ ਕੋਲ, ਕੋਈ ਚੰਗਾ ਕਰਨ ਦੇ ਲਈ ਉਸਦੇ ਕੋਲ ਹੁਣ ਕੰਮ ਹੁੰਦਾ ਹੈ ਤੇ ਉਸਦੀ ਸੋਚ ਵੀ ਬਦਲ ਜਾਂਦੀ ਹੈ ਅਤੇ ਭਾਰਤ ਭੂਮੀ ਦੀ ਰੱਖਿਆ ਲਈ ਜੰਗ ਵਿੱਚ ਬੜੀ ਬਹਾਦਰੀ ਦੇ ਨਾਲ ਲੜਦਾ ਹੋਇਆ ਫੱਟੜ ਹੋ ਕੇ ਅੰਤ ਸ਼ਹੀਦ ਹੋ ਜਾਂਦਾ ਹੈ। ਇਸ ਤਰ੍ਹਾਂ ਉਹ ਇੱਕ ਆਦਰਸ਼ਵਾਦੀ ਪਾਤਰ ਹੋ ਨਿਬੜਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਆਪਣਿਆਂ ਤੋਂ ਵਿਛੋੜੇ ਦਾ ਦਰਦ ਇਸ ਨਾਵਲ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਇਸ ਨਾਵਲ ਵਿੱਚ ਨਾਨਕ ਸਿੰਘ ਨੇ ਵਿਛੜੇ ਹੋਏ ਪਰਿਵਾਰਾਂ ਦੇ ਦਰਦ ਨੂੰ ਜ਼ੁਬਾਨ ਦਿੱਤੀ ਹੈ। ਵੰਡ ਵੇਲੇ ਬਹੁਤ ਸਾਰੇ ਪਰਿਵਾਰ ਪੂਰਬੀ ਪੰਜਾਬ ਤੋਂ ਪੱਛਮੀ ਪੰਜਾਬ ਤੇ ਪੱਛਮੀ ਪੰਜਾਬ ਤੋਂ ਭਾਰਤੀ ਪੰਜਾਬ ਵੱਲ ਵਿਸਥਾਪਿਤ ਹੋ ਕੇ ਜਾਂ ਹਿਜਰਤ ਕਰਕੇ ਆਏ ਹਨ ਅਤੇ ਫੌਜੀ ਕੈਂਪਾਂ ਵਿੱਚ ਜੀਵਨ ਬਤੀਤ ਕਰਦੇ ਹਨ। ਜੰਗ ਦੇ ਮੈਦਾਨ ਵਿੱਚ ਵੀ ਮੋਤੀ ਜਦੋਂ ਗੰਭੀਰ ਰੂਪ ਵਿੱਚ ਜ਼ਖਮੀ ਹੁੰਦਾ ਹੈ ਤਾਂ ਦੁਸ਼ਮਣ ਦੀ ਫੌਜ ਵਿੱਚ ਆਪਣੇ ਬਚਪਨ ਦੇ ਦੋਸਤ ਸਮਧੂ, ਜਿਸ ਨਾਲੋਂ ਵਿਛੜ ਕੇ ਉਹ ਬਚਪਨ ਵਿੱਚ ਕਾਫੀ ਲੰਮਾ ਸਮਾਂ ਉਦਾਸ ਰਿਹਾ ਸੀ, ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੋਇਆ ਉਸ ਤੋਂ ਥੋੜ੍ਹੀ ਦੂਰ ਪਿਆ ਤੜਪ ਰਿਹਾ ਹੁੰਦਾ ਹੈ ਤੇ ਉਹ ਵੀ ਮੌਤ ਦੇ ਕਿਨਾਰੇ ਪਿਆ ਹੁੰਦਾ ਹੈ। ਮੋਤੀ ਸਿੰਘ ਗੰਭੀਰ ਜ਼ਖਮੀ ਹੋਣ ਦੇ ਬਾਵਜੂਦ ਵੀ ਬੜੀ ਮੁਸ਼ਕਿਲ ਨਾਲ ਉਸ ਤੱਕ ਪੁੱਜਦਾ ਹੈ। ਦੋਹਾਂ ਦੀ ਆਪਸ ਦੇ ਵਿੱਚ ਜਾਣ ਪਛਾਣ ਹੁੰਦੀ ਹੈ। ਦੋਹਾਂ ਦੀਆਂ ਮਾਵਾਂ ਰੱਬ ਨੂੰ ਪਿਆਰੀਆਂ ਹੋ ਚੁੱਕੀਆਂ ਹਨ। ਸਮਧੂ ਆਖਰੀ ਵੇਲੇ ਆਪਣੀ ਮਹਿਬੂਬਾ ਦੇ ਪ੍ਰਤੀ ਫਿਕਰਮੰਦੀ ਜ਼ਾਹਿਰ ਕਰਦਾ ਹੈ ਅਤੇ ਅੰਤ ਨੂੰ ਮੋਤੀ ਸਿੰਘ ਦੀ ਗੋਦ ਦੇ ਵਿੱਚ ਆਪਣੇ ਪ੍ਰਾਣ ਤਿਆਗ ਦਿੰਦਾ ਹੈ। ਇਸ ਤਰ੍ਹਾਂ ਦੋ ਇੱਕੋ ਪਿੰਡ ਦੇ ਦੋਸਤ ਜੰਗ ਦੇ ਮੈਦਾਨ ਵਿੱਚ ਮਿਲਦੇ ਹਨ। ਦੋਵੇਂ ਹੀ ਮੌਤ ਦੇ ਮੂੰਹ ਵਿੱਚ ਪਏ ਹਨ ਤੇ ਦੋਵੇਂ ਹੀ ਅੰਤ ਵੇਲੇ ਆਪਣੇ ਉਸ ਪੁਰਾਣੇ ਪਿਛੋਕੜ ਨੂੰ ਯਾਦ ਕਰਦੇ ਹਨ, ਆਪਣੇ ਬਚਪਨ ਨੂੰ ਯਾਦ ਕਰਦੇ ਹਨ, ਆਪਣੀਆਂ ਪ੍ਰੇਮਿਕਾਵਾਂ ਨੂੰ ਯਾਦ ਕਰਦੇ ਹਨ। ਇਸ ਪ੍ਰਕਾਰ ਇਸ ਨਾਵਲ ਵਿੱਚ ਰਿਸ਼ਤਿਆਂ ਤੇ ਆਪਣਿਆਂ ਦੇ ਵਿਛੋੜੇ ਦੇ ਦਰਦ ਨੂੰ ਬਿਆਨ ਕੀਤਾ ਗਿਆ ਹੈ। ਅਗਲਾ ਪੁਆਇੰਟ ਆ ਜਾਂਦਾ ਹੈ ਦੇਸ਼ ਭਗਤੀ ਦੀ ਭਾਵਨਾ। ਗਗਨ ਦਮਾਮਾ ਬਾਜਿਆ ਨਾਵਲ ਦੇ ਵਿੱਚ ਨਾਨਕ ਸਿੰਘ ਨੇ ਦੇਸ਼ ਭਗਤੀ ਦੀ ਭਾਵਨਾ ਨੂੰ ਬਿਆਨ ਕਰਨ ਦਾ ਉਪਰਾਲਾ ਕੀਤਾ ਹੈ। ਮੋਤੀ ਸਿੰਘ ਜੋ ਕਿ ਬਚਪਨ ਤੋਂ ਹੀ ਸ਼ਰਾਰਤੀ ਸੀ, ਅੰਤ ਵਿੱਚ ਉਹ ਫੌਜ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਲਈ ਜੰਗ ਵਿੱਚ ਜੂਝ ਕੇ ਸ਼ਹੀਦ ਹੋ ਜਾਂਦਾ ਹੈ। ਦੂਜੇ ਪਾਸੇ ਰਾਣੋ ਵੀ ਮੋਤੀ ਸਿੰਘ ਦੀ ਦੇਸ਼ ਭਗਤੀ ਤੋਂ ਪ੍ਰੇਰਿਤ ਹੋ ਕੇ ਫੌਜੀ ਕੈਂਪ ਵਿੱਚ ਨਰਸ ਦੇ ਰੂਪ ਵਿੱਚ ਜ਼ਖਮੀ ਸਿਪਾਹੀਆਂ ਦੀ ਦੇਖਭਾਲ ਕਰਦੀ ਹੈ, ਸੇਵਾ ਸੰਭਾਲ ਕਰਦੀ ਹੈ।
ਕਰਫਿਊ ਜੋ ਰਿਫਿਊਜੀਆਂ ਦੀ ਸਾਰੀ ਬਸਤੀ ਦੀਆਂ ਔਰਤਾਂ ਉਸ ਸਮੇਂ, ਜੰਗ ਸਮੇਂ ਫੌਜੀਆਂ ਦੇ ਲਈ ਦਸਤਾਨੇ, ਸਵੈਟਰ ਜਾਂ ਵਰਦੀਆਂ ਵਗੈਰਾ ਤਿਆਰ ਕਰਦੀਆਂ ਹਨ। ਅਸਲ ਦੇ ਵਿੱਚ ਰਿਫਿਊਜੀਆਂ ਦੀ ਉਹ ਛਾਉਣੀ ਜਿਹੜੀ ਹੈ, ਉਹ ਜੰਗ ਦੇ ਸਮੇਂ ਕਿਸ ਤਰ੍ਹਾਂ ਦੇਸ਼ ਭਗਤੀ ਦੇ ਭਾਵਾਂ ਦੇ ਨਾਲ ਭਰ ਕੇ ਆਪਣੇ ਵਤਨ ਦੇ ਰਖਵਾਲਿਆਂ ਦੇ ਲਈ ਜੱਦੋ-ਜਹਿਦ ਕਰ ਰਹੀ ਹੈ। ਨਾਨਕ ਸਿੰਘ ਨੇ ਇਸ ਨਾਵਲ ਵਿੱਚ ਜੰਗ ਸਮੇਂ ਭਾਰਤ ਵਾਸੀਆਂ ਦੀ ਦੇਸ਼ ਭਗਤੀ ਦੀ ਭਾਵਨਾ ਨੂੰ ਤਰਜੀਹੀ ਤੌਰ 'ਤੇ ਉਭਾਰਿਆ ਅਤੇ ਇੱਕ ਵਿਸ਼ੇ ਦੇ ਤੌਰ 'ਤੇ ਬਿਆਨ ਕੀਤਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ, ਇਹ ਜਿੰਨੇ ਵੀ ਪੁਆਇੰਟ ਅਸੀਂ ਜ਼ਿਕਰ ਕੀਤਾ ਹੈ ਇਹਨਾਂ ਦਾ, ਇਹ ਇਸ ਦੇ ਵਿਸ਼ਾ ਪੱਖ ਦੇ ਨਾਲ ਸੰਬੰਧਿਤ ਹਨ। ਤੇ ਅਗਲਾ ਪੁਆਇੰਟ ਨਾਵਲ ਦੇ ਪਲਾਟ ਦਾ ਹੈ, ਜੋ ਕਿ ਨਾਵਲ ਦੇ ਰੂਪਕ ਪੱਖ ਬਾਰੇ ਚਾਨਣਾ ਪਾਉਂਦਾ ਹੈ। ਕਿਸੇ ਵੀ ਨਾਵਲ ਦੇ ਵਿੱਚ ਆਈਆਂ ਵੱਖ-ਵੱਖ ਘਟਨਾਵਾਂ ਨੂੰ ਤਰਤੀਬਵਾਰ ਜਾਂ ਲੜੀਵਾਰ ਪਰੋ ਕੇ ਪੇਸ਼ ਕਰਨ ਦਾ ਨਾਮ ਹੀ ਪਲਾਟ ਜਾਂ ਗੋਂਦ ਹੁੰਦਾ ਹੈ। ਨਾਵਲ ਦਾ ਸਮੁੱਚਾ ਢਾਂਚਾ ਪਲਾਟ ਦੇ ਸਹਾਰੇ ਹੀ ਖੜ੍ਹਾ ਹੁੰਦਾ ਹੈ। ਨਾਵਲ ਦਾ ਪਲਾਟ ਜਿੰਨਾ ਕਸਵਾਂ ਹੋਵੇਗਾ, ਜਿੰਨਾ ਗੁੰਦਵਾਂ ਹੋਵੇਗਾ, ਜਿੰਨਾ ਪੀਡਾ ਹੋਵੇਗਾ, ਓਨਾ ਹੀ ਉਹ ਨਾਵਲ ਪਾਠਕਾਂ ਉੱਤੇ ਪ੍ਰਭਾਵ ਪਾਉਣ ਦੇ ਵਿੱਚ ਪੂਰੀ ਤਰ੍ਹਾਂ ਸਫਲ ਹੋਵੇਗਾ। ਇਸ ਨਾਵਲ ਦਾ ਪਲਾਟ 1947 ਦੀ ਵੰਡ ਤੋਂ ਬਾਅਦ ਦੋ ਪਰਿਵਾਰਾਂ ਦਾ ਬਟਾਲੇ ਦੇ ਰਿਫਿਊਜੀ ਕੈਂਪ ਵਿੱਚ ਰਹਿਣਾ, ਆਪਸੀ ਸਾਂਝ ਪੈਦਾ ਹੋਣਾ ਦੋਹਾਂ ਪਰਿਵਾਰਾਂ ਵਿੱਚ, ਉਹਨਾਂ ਦੇ ਬੱਚੇ ਮੋਤੀ ਅਤੇ ਰਾਣੋ ਦਾ ਆਪਸੀ ਪ੍ਰੇਮ ਭਾਵ ਪੈਦਾ ਹੋਣਾ ਦਿਲਾਂ ਦੇ ਵਿੱਚ, ਮੋਤੀ ਦਾ ਬਚਪਨ ਤੋਂ ਬਾਅਦ ਜੋ ਹੈ ਗਲਤ ਬੱਚਿਆਂ ਦੀ ਸੰਗਤ ਦੇ ਵਿੱਚ ਆ ਕੇ ਜਾਂ ਉਸ ਦੀਆਂ ਵਿਗੜੀਆਂ ਹੋਈਆਂ ਆਦਤਾਂ ਜਾਂ ਮਾਪਿਆਂ ਵੱਲੋਂ ਮਿਲੇ ਬਹੁਤੇ ਪਿਆਰ ਸਦਕਾ ਮੋਤੀ ਦਾ ਵਿਗੜ ਜਾਣਾ, ਲੜ ਝਗੜ ਕੇ ਘਰ ਛੱਡ ਕੇ ਚਲੇ ਜਾਣਾ, ਭੁੱਖੇ ਪਿਆਸੇ ਰਹਿੰਦਿਆਂ ਹੋਇਆਂ ਆਖਿਰ ਫੌਜ ਦੇ ਵਿੱਚ ਭਰਤੀ ਹੋਣਾ, ਰਾਣੋ ਨੂੰ ਚਿੱਠੀ ਲਿਖਣ, ਆਪਣੇ ਜੀਵਨ ਦੇ ਮਕਸਦ ਤੋਂ ਜਾਣੂ ਕਰਾਉਣ, ਮੈਦਾਨੇ ਜੰਗ ਦੇ ਵਿੱਚ ਬਹਾਦਰੀ ਦੇ ਨਾਲ ਲੜਦਿਆਂ ਹੋਇਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਕੇ ਹਸਪਤਾਲ ਦੇ ਵਿੱਚ ਦਮ ਤੋੜ ਜਾਣ ਤੱਕ ਆਦਿ ਦੀਆਂ ਘਟਨਾਵਾਂ ਜਿਹੜੀਆਂ ਹਨ, ਇਹਨਾਂ ਦੇ ਉੱਤੇ ਨਾਵਲ ਦਾ ਸਾਰਾ ਜੋ ਢਾਂਚਾ ਹੈ ਉਹ ਉਸਰਿਆ ਹੋਇਆ ਹੈ। ਇਹਨਾਂ ਘਟਨਾਵਾਂ ਨੂੰ ਲੜੀਬੱਧ, ਬੜੇ ਹੀ ਵਿਉਂਤਬੱਧ ਤਰੀਕੇ ਦੇ ਨਾਲ, ਬੜੇ ਕਸਵੇਂ ਰੂਪ ਦੇ ਵਿੱਚ, ਬੜੇ ਗੁੰਦਵੇਂ ਰੂਪ ਦੇ ਵਿੱਚ ਨਾਵਲਕਾਰ ਨੇ ਬਿਆਨਿਆ ਹੈ। ਨਾਵਲ ਦੀ ਗੋਂਦ ਜਾਂ ਪੀਡਾਪਨ ਪਾਠਕਾਂ ਨੂੰ ਨਿਰੰਤਰ ਆਪਣੇ ਨਾਲ ਬੰਨ੍ਹ ਕੇ ਰੱਖਦਾ ਹੈ। ਭਾਵ ਗੋਂਦ ਜਾਂ ਪਲਾਟ ਦੇ ਪੀਡੇ ਹੋਣ ਸਦਕਾ, ਗੁੰਦਵੇਂ ਹੋਣ ਸਦਕਾ ਨਾਵਲ ਦੇ ਵਿੱਚ ਕਹਾਣੀ ਰਸ ਦੇ ਵਿੱਚ ਪਾਠਕਾਂ ਦੀ ਰੁਚੀ ਪੈਦਾ ਹੁੰਦੀ ਹੈ। ਨਾਵਲ ਦਾ ਆਦਿ ਪਾਠਕਾਂ ਅੰਦਰ ਰੁਚੀ ਪੈਦਾ ਕਰਨ ਵਾਲਾ, ਮੱਧ ਉਤਸੁਕਤਾ ਭਰਪੂਰ ਅਤੇ ਬੇਹੱਦ ਦਰਦਨਾਕ, ਅੰਤ ਜੋ ਹੈ ਬੇਹੱਦ ਦਰਦਨਾਕ ਅਤੇ ਪ੍ਰਭਾਵਸ਼ਾਲੀ ਹੈ, ਕਿਉਂਕਿ ਸ਼ੁਰੂ ਦੇ ਵਿੱਚ ਨਾਵਲ ਪੜ੍ਹਦਿਆਂ ਹੋਇਆਂ ਪਾਠਕਾਂ ਦੇ ਅੰਦਰ ਰੁਚੀ ਪੈਦਾ ਹੁੰਦੀ ਹੈ ਕਹਾਣੀ ਨੂੰ ਜਾਣਨ ਦੀ ਅਤੇ ਮੱਧ ਦੇ ਵਿੱਚ ਇਹ ਉਤਸੁਕਤਾ ਪੈਦਾ ਹੁੰਦੀ ਹੈ ਕਿ ਅੱਗੇ ਨਾਵਲ ਦੀਆਂ ਘਟਨਾਵਾਂ ਕਿਹੜਾ ਰੁਖ ਅਖਤਿਆਰ ਕਰਨਗੀਆਂ।
ਮੋਤੀ ਸਿੰਘ ਅਤੇ ਰਾਣੋ ਦਾ ਮਿਲਾਪ ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਦੇ ਵਿੱਚ ਪਾਠਕ ਜਿਹੜਾ ਹੈ ਉਲਝਿਆ ਹੁੰਦਾ ਹੈ, ਪਰ ਇਸ ਦਾ ਅੰਤ ਜਿਹੜਾ ਹੈ ਉਹ ਬੇਹੱਦ ਦਰਦਨਾਕ ਵੀ ਹੈ ਤੇ ਪ੍ਰਭਾਵਸ਼ਾਲੀ ਵੀ ਹੈ। ਨਾਨਕ ਸਿੰਘ ਦੇ ਨਾਵਲਾਂ ਦੀ ਸਭ ਤੋਂ ਵੱਡੀ ਖਾਸੀਅਤ ਹੀ ਇਹ ਹੈ ਕਿ ਉਸ ਦੇ ਨਾਵਲਾਂ ਦੇ ਪਾਤਰ ਅਤੇ ਘਟਨਾਵਾਂ ਆਪਸ ਦੇ ਵਿੱਚ ਟਕਰਾਉਂਦੇ ਹਨ। ਜਿਵੇਂ ਕਿ ਮੋਤੀ ਸਿੰਘ ਜੋ ਹੈ ਬਹੁਤ ਵਿਗੜਿਆ ਹੋਇਆ ਸੀ, ਰਾਣੋ ਬਚਪਨ ਤੋਂ ਹੀ ਬੜੀ ਸੁਲਝੀ ਹੋਈ ਸੀ। ਇਸ ਤਰ੍ਹਾਂ ਭਾਵ ਚੰਗੇ ਗੁਣਾਂ ਵਾਲੇ ਤੇ ਮੰਦੇ ਗੁਣਾਂ ਵਾਲੇ ਜਿਹੜੇ ਪਾਤਰ ਹਨ, ਉਹਨਾਂ ਦਾ ਆਪਸ ਦੇ ਵਿੱਚ ਟਕਰਾਅ ਵਿਖਾਇਆ ਜਾਂਦਾ ਹੈ। ਨਾਨਕ ਸਿੰਘ ਆਪਣੇ ਨਾਵਲਾਂ ਦੀ ਕਹਾਣੀ ਨੂੰ ਪਿੱਛਲਖੁਰੀ ਢੰਗ ਦੇ ਨਾਲ ਬਿਆਨ ਕਰਦਾ ਹੈ। ਇਸ ਢੰਗ ਜਾਂ ਵਿਧੀ ਅਨੁਸਾਰ ਕਹਾਣੀ ਦੀ ਪਿਛਲੀ ਲੜੀ ਨੂੰ ਪਹਿਲਾਂ ਬਿਆਨ ਕਰ ਦਿੱਤਾ ਜਾਂਦਾ ਹੈ, ਫਿਰ ਮੁੱਢ ਤੋਂ ਕਹਾਣੀ ਸ਼ੁਰੂ ਕਰਕੇ ਉਸ ਨੂੰ ਅਖੀਰਲੇ ਸਿਰੇ ਤੱਕ ਪਹੁੰਚਾਇਆ ਜਾਂਦਾ ਹੈ। ਜਿਵੇਂ ਕਿ ਇਸ ਨਾਵਲ ਦੇ ਵਿੱਚ ਮੋਤੀ ਸਿੰਘ ਵੱਲੋਂ ਨਾਵਲ ਦੇ ਮੱਧ ਵਿੱਚ ਰਾਣੋ ਨੂੰ ਲਿਖੀ ਗਈ ਚਿੱਠੀ ਤੋਂ ਨਾਵਲ ਦੇ ਪਹਿਲੇ ਅਧਿਆਏ ਜਾਂ ਅੰਕ ਦੀ ਸ਼ੁਰੂਆਤ ਹੁੰਦੀ ਹੈ। ਨਾਨਕ ਸਿੰਘ ਆਪਣੇ ਨਾਵਲਾਂ ਦੇ ਵਿੱਚ ਨਿਰੰਤਰ ਗੁੰਝਲਾਂ, ਝੱਜੇ ਨਾਲ ਪਏਗੀ ਗੁੰਝਲ, ਕੁਝ ਜੋ ਹੈ ਇਹਦੇ ਵਿੱਚ ਲਿਖਣ ਦੀਆਂ ਗਲਤੀਆਂ ਰਹਿ ਗਈਆਂ ਹਨ। ਨਾਨਕ ਸਿੰਘ ਆਪਣੇ ਨਾਵਲਾਂ ਵਿੱਚ ਨਿਰੰਤਰ ਗੁੰਝਲਾਂ ਪਾਉਣ, ਉਹਨਾਂ ਗੁੰਝਲਾਂ ਨੂੰ ਖੋਲ੍ਹਣ ਅਤੇ ਮੌਕਾ ਮੇਲ ਪੈਦਾ ਕਰਨ ਦਾ ਉਸਤਾਦ ਹੈ ਤੇ ਇਸ ਨਾਵਲ ਦੇ ਪਲਾਟ ਵਿੱਚ ਇਸੇ ਸਦਕਾ ਕੁਝ ਖਾਮੀਆਂ ਵੀ ਹਨ, ਕਿਉਂਕਿ ਉਹ ਆਪਣੇ ਨਾਵਲ ਦੇ ਜੋ ਨਾਇਕ ਹੁੰਦੇ ਹਨ ਜਾਂ ਪਾਤਰ ਹਨ, ਉਹਨਾਂ ਪਾਤਰਾਂ ਨੂੰ ਜਜ਼ਬਾਤੀ ਮੌਕਿਆਂ, ਉਹਨਾਂ ਦੇ ਜਜ਼ਬਾਤਾਂ ਨੂੰ ਵੱਖੋ ਵੱਖਰੇ ਮੌਕਿਆਂ 'ਤੇ ਬਿਆਨ ਕਰਨ ਸਮੇਂ ਜਾਣ ਬੁੱਝ ਕੇ ਵਿਸਥਾਰ ਦੇ ਵਿੱਚ ਚਲਾ ਜਾਂਦਾ ਹੈ ਤੇ ਵਿਛੋੜੇ ਦਾ ਦੁੱਖ ਜਾਂ ਮੌਤ ਨਾਲ ਜੂਝ ਰਹੇ ਮਰੀਜ਼ ਦੀ ਢਹਿੰਦੀ ਕਲਾ ਦਾ ਵਰਣਨ ਬੜੇ ਹੀ ਉਪਭਾਵਕ ਰੂਪ ਦੇ ਵਿੱਚ ਕਰਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਨਾਵਲ ਦੀ ਪਾਤਰ ਉਸਾਰੀ। ਨਾਨਕ ਸਿੰਘ ਆਪਣੇ ਨਾਵਲਾਂ ਦੇ ਪਾਤਰ ਆਮ ਜੀਵਨ ਵਿੱਚੋਂ ਲੈਂਦਾ ਹੈ, ਜੋ ਜਿਉਂਦੇ ਜਾਗਦੇ ਪ੍ਰਤੀਤ ਹੁੰਦੇ ਹਨ। ਉਹ ਆਪਣੇ ਪਾਤਰਾਂ ਦਾ ਚਿੱਤਰਨ ਸਮਾਜਿਕ ਪ੍ਰਸੰਗ ਵਿੱਚੋਂ ਕਰਦਾ ਹੈ ਤੇ ਉਸਦੇ ਨਾਵਲਾਂ ਦੇ ਪਾਤਰ ਜਜ਼ਬਾਤੀ ਕਿਸਮ ਦੇ ਹੁੰਦੇ ਹਨ ਤੇ ਇਸਤਰੀ ਪਾਤਰਾਂ ਦੇ ਚਿੱਤਰਨ ਵੇਲੇ ਉਹ ਵਿਸ਼ੇਸ਼ ਧਿਆਨ ਦਿੰਦਾ ਹੈ ਤੇ ਪਾਤਰਾਂ ਦੇ ਮਨੋਵੇਗ ਨੂੰ ਪ੍ਰਗਟਾਉਣ ਦੇ ਲਈ ਵਾਰਤਾਲਾਪੀ ਢੰਗ ਵਰਤਦਾ ਹੈ। ਗਗਨ ਦਮਾਮਾ ਬਾਜਿਆ ਨਾਵਲ ਵਿੱਚ ਦੋ ਮੁੱਖ ਪਰਿਵਾਰ ਹਨ, ਪਰ ਮੋਤੀ ਸਿੰਘ ਅਤੇ ਰਾਣੋ ਮੁੱਖ ਨਾਇਕਾ ਅਤੇ ਨਾਇਕ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਉਂਦੇ ਹਨ, ਜਦਕਿ ਰਾਮ ਸਿੰਘ, ਬਿਸ਼ਨ ਦਾਸ, ਤਾਰੋ ਅਤੇ ਸੱਤਿਆ ਵੀ ਅਹਿਮ ਪਾਤਰ ਗਿਣੇ ਜਾ ਸਕਦੇ ਹਨ। ਇਸ ਤੋਂ ਇਲਾਵਾ ਡਾਕਟਰ ਸੇਠੀ, ਡਾਕਟਰ ਅਰੋੜਾ ਤੇ ਨਰਸ ਕਮਲਾ, ਜੋ ਅਖੀਰ ਦੇ ਵਿੱਚ ਆਕਸੀਜਨ ਦੇ ਰਹੀ ਹੁੰਦੀ ਹੈ ਮੋਤੀ ਲਾਲ ਨੂੰ, ਇਹ ਵੀ ਅੰਤਲੇ ਹਿੱਸੇ ਦੇ ਵਿੱਚ ਅਹਿਮ ਕਿਰਦਾਰ ਹਨ। ਜੋ ਰਾਮ ਸਿੰਘ ਵਰਪਾਲੀਆ ਹੈ, ਨਾਵਲ ਦੇ ਨਾਇਕ ਮੋਤੀ ਸਿੰਘ ਦਾ ਪਿਤਾ ਹੈ, ਜੋ ਸੁਭਾਅ ਪੱਖੋਂ ਬਹੁਤ ਹਸਮੁਖ, ਮਿਹਨਤੀ ਅਤੇ ਰੱਜਿਆ ਪੁੱਜਿਆ ਇਨਸਾਨ ਸੀ, ਪਰ ਵੰਡ ਤੋਂ ਬਾਅਦ ਭਾਰਤ ਆ ਕੇ ਉਹ ਉਦਾਸੀ ਦੀ ਮੂਰਤ ਬਣ ਕੇ ਰਹਿ ਜਾਂਦਾ ਹੈ। ਇੱਕ ਤਾਂ ਜੋ ਮੋਤੀ ਸਿੰਘ ਉਸਦਾ ਪੁੱਤਰ ਹੈ, ਉਹ ਥੋੜ੍ਹਾ ਵਿਗੜ ਜਾਂਦਾ ਹੈ, ਉਸ ਪੱਖੋਂ ਵੀ ਉਹ ਉਦਾਸ ਹੈ, ਤੇ ਦੂਜਾ ਉਹ ਆਪਣੇ ਪਿਛੋਕੜ ਨੂੰ ਯਾਦ ਕਰਦਾ ਹੈ, ਜਿੱਥੇ ਉਹ ਬਹੁਤ ਰੱਜੇ ਪੁੱਜੇ, ਚੰਗੀ ਜ਼ਮੀਨ ਜਾਇਦਾਦ, ਘਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਇੱਥੇ ਆ ਕੇ ਹਾਲਾਤ ਜਿਹੜੇ ਹਨ, ਉਹ ਓਨੇ ਖੁਸ਼ਗਵਾਰ ਨਹੀਂ ਰਹਿ ਗਏ। ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਰਾਮ ਸਿੰਘ ਦੀ ਮੌਤ ਹੋ ਜਾਂਦੀ ਹੈ। ਦੂਜੇ ਪਾਸੇ ਬਿਸ਼ਨ ਦਾਸ ਹੈ, ਪਾਕਿਸਤਾਨ ਦੇ ਵਿੱਚ ਪਟਵਾਰਗਿਰੀ ਦਾ ਕੰਮ ਕਰਦਾ ਸੀ। ਚੰਗੇ ਚੋਖੇ ਢੰਗ ਦੇ ਨਾਲ ਉਹ ਆਪਣਾ ਗੁਜ਼ਾਰਾ ਚਲਾ ਰਿਹਾ ਸੀ। ਇੱਧਰ ਆ ਕੇ ਉਸ ਨੂੰ ਮੁਨਸ਼ੀਗਿਰੀ ਦੇ ਵਿੱਚ ਹੀ ਸਬਰ ਕਰਨਾ ਪੈਂਦਾ ਹੈ। ਉਹ ਆਪਣੇ ਕੰਮ ਦਾ ਭਾਵੇਂ ਉਸਤਾਦ ਹੈ, ਪਰ ਕੰਮ ਜੋ ਹੈ ਬੜੀ ਇਮਾਨਦਾਰੀ ਤੇ ਮਿਹਨਤ ਦੇ ਨਾਲ ਕਰਦਾ ਹੈ। ਬਿਸ਼ਨ ਦਾਸ ਨੇ ਰਾਮ ਸਿੰਘ ਦੀ ਜ਼ਮੀਨ ਦਾ ਕੇਸ ਭਾਈਚਾਰਕ ਤੌਰ ਤੇ ਬਿਨਾਂ ਪੈਸੇ ਤੋਂ ਲੜ ਕੇ ਆਪਣੀ ਦਰਿਆਦਿਲੀ ਨੂੰ ਦਰਸਾਇਆ। ਦੂਜੇ ਪਾਸੇ ਰਾਮ ਸਿੰਘ ਦੀ ਮੌਤ ਤੋਂ ਬਾਅਦ ਉਹਦੀ ਜ਼ਮੀਨ ਅਤੇ ਘਰ ਨੂੰ ਵੀ ਉਹ ਇਮਾਨਦਾਰੀ ਦੇ ਨਾਲ ਸੰਭਾਲਦਾ ਹੈ। ਤੇ ਰਾਮ ਸਿੰਘ ਦੀ ਘਰਵਾਲੀ ਦੀ ਮੌਤ ਤੋਂ ਬਾਅਦ ਮੋਤੀ ਸਿੰਘ ਜਦੋਂ ਘਰੋਂ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਉਸਦੀ ਜ਼ਮੀਨ ਨੂੰ ਇਹ ਬੜੇ ਹੀ ਧਿਆਨ ਦੇ ਨਾਲ ਸੰਭਾਲ ਕੇ ਰੱਖਦਾ ਹੈ ਔਰ ਕਿਸੇ ਤਰ੍ਹਾਂ ਦਾ ਉਸਦੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਆਉਂਦਾ। ਅਗਲਾ ਪਾਤਰ ਆ ਜਾਂਦਾ ਹੈ ਮੋਤੀ ਸਿੰਘ, ਜੋ ਕਿ ਨਾਵਲ ਦਾ ਮੁੱਖ ਨਾਇਕ ਹੈ। ਬੇਹੱਦ ਸੋਹਣਾ ਸੁਨੱਖਾ, ਰਸੀਲੇ ਗਲੇ ਵਾਲਾ ਤੇ ਆਪਣੇ ਹਾਣੀ ਮੁੰਡਿਆਂ, ਪਾਕਿਸਤਾਨ ਦੇ ਵਿੱਚ ਬਚਪਨ ਦੇ ਵਿੱਚ ਸਮਧੂ, ਜੱਗੇ ਤੇ ਲਤੀਫੇ ਦੀ ਜੁੰਡਲੀ ਦਾ ਸਰਦਾਰ ਸੀ। ਚੀਚੋ ਚੀਚ, ਗਲੇਰੀਆਂ, ਅੱਡੀ ਟੱਪਾ, ਖਿੱਦੋ ਝੱਪਣ ਦੇ ਵਿੱਚ ਉਸਤਾਦ ਅਤੇ ਬੇਹੱਦ ਸੁਰੀਲੇ ਗਲੇ ਦਾ ਮਾਲਕ ਸੀ। ਨਿਸ਼ਾਨੇਬਾਜ਼ੀ ਤੇ ਗੁਲੇਲਬਾਜ਼ੀ ਦੇ ਵਿੱਚ ਮਾਹਿਰ ਸੀ। ਉਸ ਦਾ ਪੜ੍ਹਾਈ ਵੱਲ ਕੋਈ ਧਿਆਨ ਨਹੀਂ ਹੁੰਦਾ। ਗਲਤ ਰੁਚੀਆਂ ਦਾ ਸ਼ਿਕਾਰ ਹੋ ਕੇ ਅਵਾਰਾਗਰਦੀ ਕਰਨ ਲੱਗ ਪੈਂਦਾ ਹੈ। ਘਰਦਿਆਂ ਨਾਲ ਲੜਾਈ ਝਗੜਾ, ਗਾਲੀ ਗਲੋਚ ਕਰਨਾ ਉਸ ਦੀ ਨਿੱਤ ਦੀ ਆਦਤ ਬਣ ਜਾਂਦੀ ਹੈ ਤੇ ਅੰਤ ਘਰ ਛੱਡ ਕੇ ਚਲਾ ਜਾਂਦਾ ਹੈ। ਇਸ ਤੋਂ ਬਾਅਦ ਫੌਜ ਵਿੱਚ ਭਰਤੀ ਹੋ ਕੇ ਉਸ ਦੀ ਜ਼ਿੰਦਗੀ ਦਾ ਕਾਇਆਕਲਪ ਹੋ ਜਾਂਦਾ ਹੈ। ਦੇਸ਼ ਭੂਮੀ ਲਈ ਲੜਦਾ ਹੋਇਆ ਮੈਦਾਨੇ ਜੰਗ ਦੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਕੇ ਅੰਤ ਜੇਰੇ ਇਲਾਜ, ਭਾਵ ਇਲਾਜ ਦੇ ਦੌਰਾਨ ਜੋ ਹੈ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ। ਦੂਜੇ ਪਾਸੇ ਰਾਣੋ ਹੈ, ਜੋ ਬਿਸ਼ਨ ਸਿੰਘ ਦੀ ਧੀ ਹੈ ਅਤੇ ਮੋਤੀ ਸਿੰਘ ਨਾਇਕ ਦੀ ਨਾਇਕਾ ਹੈ। ਬੜੀ ਸ਼ਾਂਤ, ਸੁਲਝੀ ਹੋਈ, ਸਿਆਣੀ, ਪੜ੍ਹਾਈ ਵਿੱਚ ਮਾਹਿਰ ਹੈ। ਉਹ ਮੋਤੀ ਸਿੰਘ ਨੂੰ ਚੰਗਾ ਇਨਸਾਨ ਬਣਨ ਦੇ ਲਈ ਨਿੱਤ ਪ੍ਰੇਰਦੀ ਹੈ। ਪੜ੍ਹਾਈ ਤੋਂ ਬਾਅਦ ਨਰਸਿੰਗ ਦੀ ਟ੍ਰੇਨਿੰਗ ਲੈ ਕੇ ਹਿੰਦ ਪਾਕ ਜੰਗ ਦੌਰਾਨ ਫੱਟੜ ਸੈਨਿਕਾਂ ਦੇ ਇਲਾਜ ਹਿੱਤ ਆਪਣਾ ਯੋਗਦਾਨ ਪਾਉਂਦੀ ਹੋਈ ਆਪਣੇ ਦੇਸ਼ ਭਗਤੀ ਦੇ ਭਾਵਾਂ ਨੂੰ ਦਰਸਾਉਂਦੀ ਹੈ। ਅਗਲੇ ਪਾਸੇ ਜੋ ਪਾਤਰ ਹੈ ਤੇਜ ਕੌਰ, ਜਿਸ ਦਾ ਨਿੱਕਾ ਨਾਮ ਤਾਰੋ ਹੈ। ਇਹ ਰਾਮ ਸਿੰਘ ਦੀ ਘਰਵਾਲੀ ਤੇ ਮੋਤੀ ਸਿੰਘ ਦੀ ਮਾਤਾ ਹੈ, ਜਿਸ ਨੂੰ ਤਾਰੋ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬੇਹੱਦ ਨਰਮ ਸੁਭਾਅ ਦੀ ਤੇ ਸਲੀਕੇ ਵਾਲੀ, ਪਰ ਪੁੱਤਰ ਹੱਥੋਂ ਸਤਾਈ ਹੋਈ ਔਰਤ ਹੈ। ਸੱਤਿਆ ਜੋ ਹੈ ਬਿਸ਼ਨ ਦਾਸ ਦੀ ਘਰਵਾਲੀ ਅਤੇ ਰਾਣੋ ਦੀ ਮਾਂ ਹੈ। ਇਹ ਵੀ ਘਰ ਪਰਿਵਾਰ ਨੂੰ ਸੰਭਾਲਣ ਦੇ ਵਿੱਚ ਮਾਹਿਰ ਹੈ, ਕਿਉਂਕਿ ਬਿਸ਼ਨ ਦਾਸ ਨੇ ਸਾਰੀ ਉਮਰ ਪਠਾਨਕੋਟ ਵਿੱਚ ਨੌਕਰੀ ਕੀਤੀ। ਉਸਨੇ ਇਕੱਲੀ ਨੇ ਹੀ ਬਟਾਲੇ ਵਿੱਚ ਆਪਣਾ ਘਰ ਵੀ ਸੰਭਾਲਿਆ, ਧੀ ਨੂੰ ਵੀ ਜੋ ਹੈ ਸਲੀਕੇ ਸਿਖਾਏ, ਪੜ੍ਹਾਈ ਵਾਲੇ ਪਾਸੇ ਤੋਰਿਆ। ਗੁਆਂਢਣ ਤਾਰੋ ਦੀ ਵੀ ਮੁਸੀਬਤ ਦੇ ਵਿੱਚ ਹਰ ਪੱਖੋਂ ਸਹਾਇਤਾ ਕਰਦੀ ਰਹੀ, ਉਸ ਦਾ ਖਿਆਲ ਵੀ ਰੱਖਦੀ ਰਹੀ ਤੇ ਅੰਤ ਤੱਕ ਉਸ ਦਾ ਸਾਥ ਵੀ ਦਿੱਤਾ ਤੇ ਤਾਰੋ ਦੀ ਮੌਤ ਤੋਂ ਬਾਅਦ ਮੋਤੀ ਸਿੰਘ ਦੇ ਪ੍ਰਤੀ ਵੀ ਉਹ ਫਿਕਰਮੰਦ ਰਹਿੰਦੀ ਹੈ।
ਇਸ ਤੋਂ ਬਾਅਦ ਆ ਜਾਂਦਾ ਹੈ ਨਾਵਲ ਦਾ ਵਾਤਾਵਰਣ। ਨਾਵਲਕਾਰ ਵਾਤਾਵਰਣ ਨੂੰ ਦ੍ਰਿਸ਼ ਚਿੱਤਰਨ ਦੇ ਰਾਹੀਂ ਨਾਵਲ ਵਿਚਲੀਆਂ ਘਟਨਾਵਾਂ ਦੇ ਅਨੁਕੂਲ ਉਲੀਕਣ ਦੇ ਵਿੱਚ ਕਾਫੀ ਸਫਲ ਰਿਹਾ। ਲੇਖਕ ਨੇ 1947 ਦੀ ਵੰਡ ਤੋਂ ਬਾਅਦ ਘਰੋਂ ਬੇਘਰ ਹੋਏ ਲੋਕਾਂ ਦੇ ਸਮਾਜਿਕ ਵਾਤਾਵਰਣ, ਕਸ਼ਮੀਰ ਦੇ ਕੁਦਰਤੀ ਨਜ਼ਾਰਿਆਂ ਦਾ ਦਿਲ ਖਿੱਚਵਾਂ ਬਿਆਨ, ਫੌਜੀ ਕੈਂਪ ਵਿੱਚ ਜੰਗਬੰਦੀ ਦੌਰਾਨ ਜਸ਼ਨ ਦੇ ਮਾਹੌਲ ਅਤੇ ਹਸਪਤਾਲ ਦੇ ਵਾਤਾਵਰਣ ਨੂੰ ਉਲੀਕਣ ਦੇ ਵਿੱਚ ਬੇਹੱਦ ਬਰੀਕ ਬੀਨੀ ਤੋਂ ਕੰਮ ਲਿਆ ਹੈ। ਸਭ ਤੋਂ ਵੱਡੀ ਗੱਲ, ਪਾਤਰਾਂ ਦੇ ਮਨੋਵਿਗਿਆਨਿਕ ਵਾਤਾਵਰਣ ਨੂੰ ਉਲੀਕਣ ਦੇ ਵਿੱਚ ਵੀ ਨਾਨਕ ਸਿੰਘ ਸਿੱਧ ਹਸਤ ਹੈ। ਇਸ ਲਈ ਨਾਵਲ ਨੂੰ ਵਾਤਾਵਰਣ ਦੇ ਪੱਖ ਤੋਂ ਉੱਚ ਪੱਧਰ ਦਾ ਨਾਵਲ ਗਰਦਾਨਿਆ ਜਾ ਸਕਦਾ ਹੈ। ਜਿੱਥੋਂ ਤੱਕ ਬੋਲੀ ਅਤੇ ਸ਼ੈਲੀ ਦਾ ਸਵਾਲ ਹੈ, ਨਾਵਲਕਾਰ ਨਾਨਕ ਸਿੰਘ ਖੁਦ ਮਾਝੇ ਇਲਾਕੇ ਦਾ ਜੰਮਪਲ ਹੋਣ ਕਰਕੇ ਨਾਵਲ ਦੀ ਭਾਸ਼ਾ ਜੋ ਹੈ ਕੇਂਦਰੀ ਪੰਜਾਬੀ, ਸਰਲ, ਸਪਸ਼ਟ ਅਤੇ ਠੇਠ ਹੈ। ਪਰ ਨਾਵਲ ਦੇ ਪਾਤਰ ਰਾਮ ਸਿੰਘ ਦਾ ਪਰਿਵਾਰ ਮਿੰਟਗੁਮਰੀ ਜੇਹਲਮ ਤੋਂ ਆਏ ਹੋਣ ਸਦਕਾ ਉਹਨਾਂ ਦੀ ਭਾਸ਼ਾ ਵਿਸ਼ੇਸ਼ ਜੋ ਹੈ ਉਸ ਇਲਾਕੇ ਦੀ ਰੰਗਣ ਵਾਲੀ ਹੈ। ਨਾਵਲ ਵਾਰਤਕ ਸ਼ੈਲੀ ਵਿੱਚ ਲਿਖਿਆ ਗਿਆ ਹੈ, ਬਿਰਤਾਂਤਕ ਸ਼ੈਲੀ ਦੇ ਵਿੱਚ ਲਿਖਿਆ ਗਿਆ ਹੈ। ਥਾਂ ਪੁਰਥਾਂ ਪਾਠਕਾਂ ਦੀ ਆਪਸੀ ਵਾਰਤਾਲਾਪ ਨੇ ਨਾਵਲ ਨੂੰ ਹੋਰ ਵੀ ਦਿਲਚਸਪ ਬਣਾ ਦਿੱਤਾ ਹੈ। ਨਾਵਲਕਾਰ ਮੁਹਾਵਰਿਆਂ ਦੀ ਵਰਤੋਂ ਕਰਨ ਦੇ ਵਿੱਚ ਉਸਤਾਦ ਹੈ। ਨਵੇਂ ਤੇ ਵੰਨ ਸੁਵੰਨੇ ਮੁਹਾਵਰਿਆਂ ਦਾ ਨਾਵਲ ਦੇ ਵਿੱਚ ਚਿੱਤਰਣ ਹੋਇਆ ਹੈ, ਜਿਵੇਂ ਧੀਰਜ ਧਰਮ ਸਿਰੜ ਅਰਨਾਰ, ਬਿਪਤਾ ਸਮੇਂ ਪਰਖੀਏ ਚਾਰ, ਵਗਦਿਆਂ ਨੂੰ ਵਾਹਣ ਇੱਕੋ ਜਿਹਾ, ਕੁੱਤਿਆ ਤੇਰਾ ਮੂੰਹ ਨਹੀਂ ਤੇਰੇ ਖਸਮ ਦਾ ਮੂੰਹ ਮਾਰਦਾ ਹੈ, ਗੱਲ ਆਂਹਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢੂੰ, ਬਾਪ ਪਰ ਬੇਟਾ, ਨਸਲ ਪਰ ਘੋੜਾ, ਬਹੁਤਾ ਨਹੀਂ ਥੋੜ੍ਹਾ ਥੋੜ੍ਹਾ, ਸੁਦਾਈਆਂ ਦੇ ਗਰਾਂ ਵੱਖਰੇ, ਵੱਡਾ ਭਾਈਆ ਘਰ ਨਹੀਂ ਤੇ ਛੋਟਿਆਂ ਦਾ ਡਰ ਨਹੀਂ ਆਦਿ ਕਾਫੀ ਦਿਲਚਸਪ ਅਤੇ ਨਿਵੇਕਲੀ ਰੰਗਣ ਵਾਲੇ ਮੁਹਾਵਰੇ ਵਰਤੇ ਗਏ ਹਨ ਇਸ ਨਾਵਲ ਦੇ ਵਿੱਚ। ਖਾਸ ਕਰਕੇ ਹਰ ਪੇਜ ਦੇ ਉੱਤੇ ਘੱਟੋ ਘੱਟ ਦੋ ਦੋ ਤਿੰਨ ਤਿੰਨ ਮੁਹਾਵਰੇ, ਕਈ ਪੈਰੇ ਜਿਹੜੇ ਹਨ ਜਾਂ ਕਈ ਸੈਂਟੈਂਸ ਹੀ ਜਿਹੜੇ ਨੇ ਉਹ ਲੇਖਕ ਨੇ ਮੁਹਾਵਰਿਆਂ ਦੇ ਰਾਹੀਂ ਆਪਣੀ ਗੱਲ ਨੂੰ ਸਿਰੇ ਚਾੜ੍ਹਿਆ ਹੈ। ਭਾਵ ਮੁਹਾਵਰਿਆਂ ਦੀ ਬੇਹੱਦ ਵਰਤੋਂ ਕਰਨ ਦੇ ਵਿੱਚ ਨਾਨਕ ਸਿੰਘ ਜਿਹੜਾ ਹੈ ਇਸ ਨਾਵਲ ਦੇ ਵਿੱਚ ਉਸਤਾਦ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਉਂਦਾ ਹੈ। ਇਸ ਤੋਂ ਅਗਲਾ ਪੁਆਇੰਟ ਆ ਜਾਂਦਾ ਹੈ ਵਾਰਤਾਲਾਪ। ਵਾਰਤਾਲਾਪ ਇੱਕ ਅਜਿਹੀ ਕੜੀ ਹੁੰਦੀ ਹੈ ਜੋ ਪਾਤਰਾਂ ਦੀ ਪਾਤਰ ਉਸਾਰੀ ਕਰਨ, ਵਾਤਾਵਰਣ ਦੀ ਰਚਨਾ ਕਰਨ ਅਤੇ ਕਹਾਣੀ ਨੂੰ ਗਤੀ ਦੇਣ ਦੇ ਉਦੇਸ਼ ਦੇ ਲਈ ਸਿਰਜੇ ਜਾਂਦੇ ਹਨ। ਵਾਰਤਾਲਾਪ ਤੋਂ ਪਾਠਕਾਂ ਦੇ ਸੁਭਾਅ ਦਾ ਵੀ ਪਤਾ ਚੱਲਦਾ ਹੈ। ਇਸ ਨਾਵਲ ਵਿਚਲੀ ਵਾਰਤਾਲਾਪ ਪਾਤਰਾਂ ਦੀ ਮਨੋਸਥਿਤੀ ਅਤੇ ਹਾਲਤ ਦੇ ਅਨੁਕੂਲ ਹੈ। ਪਾਤਰਾਂ ਕੋਲੋਂ ਮਨੋਬਚਨੀ ਵੀ ਕਰਵਾਈ ਗਈ ਹੈ, ਜਿਵੇਂ ਮੋਤੀ ਸਿੰਘ ਜੋ ਹੈ ਮਨ ਹੀ ਮਨ ਬਹੁਤ ਕੁਝ ਸੋਚਦਾ ਹੈ, ਠੀਕ ਇਸੇ ਤਰ੍ਹਾਂ ਰਾਣੋ ਜਾਂ ਫਿਰ ਮੋਤੀ ਸਿੰਘ ਦੀ ਮਾਂ ਤਾਰੋ ਜਿਹੜੀ ਹੈ ਉਹ ਵੀ ਵਹਿਣਾਂ ਦੇ ਵਿੱਚ ਬਹਿ ਕੇ ਬਹੁਤ ਕੁਝ ਮਨ ਹੀ ਮਨ ਸੋਚਦੀ ਰਹਿੰਦੀ ਹੈ। ਵਾਰਤਾਲਾਪ ਪੱਖੋਂ ਅਸੀਂ ਇਸ ਨਾਵਲ ਨੂੰ ਸਫਲ ਨਾਵਲ ਕਹਿ ਸਕਦੇ ਹਾਂ। ਵਾਰਤਾਲਾਪ ਦੀ ਮਿਸਾਲ, ਹਲਾ ਸਮਧੂ, ਕੇ ਹਾਲ ਚਾਲ ਈ, ਅੱਲਾ ਦਾ ਸ਼ੁਕਰ ਹੈ, ਆੜੀਆ ਤੂੰ ਸੁਣਾ? ਰੱਬ ਦਾ ਰਹਿਮ ਏ। ਸਮਧੂ, ਓ ਸਮਧੂ, ਹੋ ਕੇ ਹੋ ਗਿਆ ਏ? ਓ ਹਿੱਕ ਵਾਰੀ ਬੋਲ ਤੇ ਸਹੀ ਭੈੜੀ ਦਿਆ। ਭਾਵ ਇਹ ਵਿਸ਼ੇਸ਼ ਕਿਸਮ ਦੀ ਜੋ ਮਿੰਟਗੁਮਰੀ ਜੇਹਲਮ ਦੇ ਇਲਾਕੇ ਦੀ ਭਾਸ਼ਾ ਹੈ। ਇਹ ਮੋਤੀ ਸਿੰਘ ਜੋ ਹੈ ਬਚਪਨ ਦੇ ਵਿੱਚ ਆਪਣੇ ਦੋਸਤ ਸਮਧੂ ਦੇ ਨਾਲ ਜਾਂ ਆਪਣੇ ਸੰਗੀ ਸਾਥੀ ਹਾਣੀਆਂ ਦੇ ਨਾਲ ਬੋਲਦਾ ਰਿਹਾ ਸੀ, ਆਪਣੇ ਮਾਪਿਆਂ ਨਾਲ ਬੋਲਦਾ ਰਿਹਾ ਸੀ। ਅੰਤ ਵੇਲੇ ਸਮਧੂ ਨੂੰ ਮੈਦਾਨੇ ਜੰਗ ਦੇ ਵਿੱਚ ਪਿਆ ਵੇਖ ਕੇ ਉਹੀ ਭਾਸ਼ਾ ਦੇ ਵਿੱਚ ਉਸ ਦੇ ਨਾਲ ਉਹ ਵਾਰਤਾਲਾਪ ਹੋ ਰਿਹਾ ਹੈ ਉਹਨਾਂ ਦੋਹਾਂ ਦਾ ਵਿੱਚ। ਉਹ ਬਿਲਕੁਲ ਗੰਭੀਰ ਸਥਿਤੀ ਦੇ ਵਿੱਚ ਪਏ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਹਿਰਦੇ ਵਿੱਚ ਜੋ ਇੱਕ ਦੂਜੇ ਦੇ ਪ੍ਰਤੀ ਪਿਆਰ ਜਾਂ ਮੇਲ ਹੋਣ ਸਦਕਾ ਜੋ ਸੰਵਾਦ ਚੱਲਦਾ ਹੈ, ਉਹ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਜ਼ਿੰਦਗੀ ਦੇ ਹੁਲਾਰੇ ਦੇ ਰੰਗ ਵਿੱਚ ਰੰਗ ਦਿੰਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਨਾਵਲ ਦਾ ਸਿਰਲੇਖ। ਨਾਵਲ ਦਾ ਸਿਰਲੇਖ ਭਗਤ ਕਬੀਰ ਜੀ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗਗਨ ਦਮਾਮਾ ਬਾਜਿਓ, ਪਰਿਓ ਨਿਸਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਚਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜ਼ਾ ਪੁਰਜ਼ਾ ਕੱਟ ਮਰੈ ਕਬਹੂ ਨਹਿ ਛਾਡੈ ਖੇਤ। ਭਾਵ ਇਹ ਭਗਤ ਕਬੀਰ ਜੀ ਦੀ ਬਾਣੀ ਦੀਆਂ ਪੰਕਤੀਆਂ ਜਿਹੜੀਆਂ ਨੇ, ਇਹ ਮੋਤੀ ਸਿੰਘ ਦੇ ਚਰਿੱਤਰ ਨੂੰ ਉਘਾੜਦੀਆਂ ਹਨ ਕਿ ਜਦੋਂ ਉਹਦੇ ਹਿਰਦੇ ਦੇ ਵਿੱਚ, ਭਾਵ ਗਗਨ ਦਮਾਮਾ ਬਾਜਿਓ ਪਰਿਓ ਨਿਸਾਨੈ ਘਾਓ, ਜਦੋਂ ਇਨਸਾਨ ਜਿਹੜਾ ਹੈ ਆਪਣਾ ਏਮ ਮਿੱਥ ਕੇ ਕੁਝ ਕਰਨ ਤੇ ਉਤਾਰੂ ਹੋ ਜਾਂਦਾ ਹੈ, ਤਾਂ ਫਿਰ ਜਿਹੜਾ ਹੈ ਉਹ ਕਦੇ ਵੀ ਕਦਮ ਪਿੱਛੇ ਨਹੀਂ ਹਟਾਉਂਦਾ। ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਚਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ। ਸੂਰਾ ਉਹੀ, ਸੂਰਮਾ ਬਹਾਦਰ ਉਹੀ ਹੈ ਜਿਹੜਾ ਦੀਨ ਦੁਖੀ ਦੇ ਹਿੱਤ ਵਿੱਚ ਜਾਂ ਆਪਣੀ ਦੇਸ਼ ਭਗਤੀ ਦੀ ਭਾਵਨਾ ਹਿੱਤ ਲੜ ਕੇ ਆਪਣੇ ਪ੍ਰਾਣਾਂ ਦੀ ਬਾਜੀ ਲਾ ਦਿੰਦਾ ਹੈ, ਪੁਰਜ਼ਾ ਪੁਰਜ਼ਾ ਕੱਟ ਜਾਂਦਾ ਹੈ, ਪਰ ਕਦੇ ਵੀ ਮੈਦਾਨ ਖੇਤ ਛੱਡ ਕੇ ਪਿਛਾਂਹ ਕਦਮ ਨਹੀਂ ਰੱਖਦਾ। ਠੀਕ ਇਸੇ ਤਰ੍ਹਾਂ ਇਸ ਨਾਵਲ ਦਾ ਨਾਇਕ ਜਿਹੜਾ ਹੈ ਮੋਤੀ ਸਿੰਘ, ਦੇਸ਼ ਭਗਤੀ ਦੇ ਭਾਵਾਂ ਦੇ ਵਿੱਚ ਭਰ ਕੇ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੰਦਾ ਹੈ ਭਾਰਤ ਭੂਮੀ ਦੀ ਰੱਖਿਆ ਦੇ ਲਈ। ਸੋ ਗਗਨ ਦਮਾਮਾ ਬਾਜਿਓ ਪੰਕਤੀ ਤੋਂ ਗਗਨ ਦਮਾਮਾ ਬਾਜਿਆ ਨਾਵਲ ਦਾ ਸਿਰਲੇਖ ਰੱਖਿਆ ਗਿਆ ਹੈ, ਜੋ ਅਰਥ ਭਰਪੂਰ ਹੈ, ਵਿਸ਼ੇ ਦੇ ਨਾਲ ਸਿੱਧਾ ਸੰਬੰਧਿਤ ਹੈ ਤੇ ਸਾਰੀ ਨਾਵਲ ਦੀ ਕਹਾਣੀ ਜਿਹੜੀ ਹੈ ਮੋਤੀ ਸਿੰਘ ਦੇ ਜੀਵਨ ਦੇ ਆਲੇ ਦੁਆਲੇ ਘੁੰਮਦੀ ਹੈ। ਸੋ ਸਿਰਲੇਖ ਪੱਖੋਂ ਇਸ ਨਾਵਲ ਨੂੰ ਅਸੀਂ ਇੱਕ ਸਫਲ ਨਾਵਲ ਦਾ ਦਰਜਾ ਦੇ ਸਕਦੇ ਹਾਂ ਕਿ ਨਾਵਲ ਦਾ ਮੁੱਖ ਨਾਇਕ ਕਿਰਦਾਰ ਮੋਤੀ ਸਿੰਘ ਆਪਣੇ ਜੀਵਨ ਦੀ ਬਾਜੀ ਲਾ ਦਿੰਦਾ ਹੈ, ਪਰ ਆਪਣੇ ਮਿਸ਼ਨ ਤੋਂ ਪਿੱਛੇ ਨਹੀਂ ਹਟਦਾ। ਸੋ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਨਾਨਕ ਸਿੰਘ ਦਾ ਨਾਵਲ ਗਗਨ ਦਮਾਮਾ ਬਾਜਿਓ ਵਿਸ਼ੇ ਨੂੰ ਨਿਭਾਉਣ ਦੇ ਵਿੱਚ ਪੂਰੀ ਤਰ੍ਹਾਂ ਸਫਲ ਰਿਹਾ ਹੈ ਨਾਵਲਕਾਰ ਇਸ ਨਾਵਲ ਦੇ ਵਿੱਚ।
ਸੋ ਉਮੀਦ ਹੈ ਅੱਜ ਦੀ ਗਗਨ ਦਮਾਮਾ ਬਾਜਿਆ ਨਾਵਲ ਬਾਰੇ ਕੀਤੀ ਗਈ ਚਰਚਾ ਜਿਹੜੀ ਹੈ, ਤੁਹਾਡੇ ਲਈ ਕਾਫੀ ਲਾਹੇਵੰਦ ਸਾਬਿਤ ਹੋਵੇਗੀ। ਇਸ ਚਰਚਾ ਬਾਰੇ ਤੁਹਾਡੀ ਕੀ ਰਾਏ ਹੈ? ਤੁਹਾਡੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਿੰਨੀ ਕੁ ਸਹਾਇਕ ਸਿੱਧ ਹੋਈ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਦੇਣਾ। ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ, ਧੰਨਵਾਦ।